ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਦਿਖਾਵਾਂਗੇ ਛੋਟੀਆਂ ਕੱਟੀਆਂ ਤੇ ਇੱਕ ਵੱਡੀ ਕੱਟੀ ਜੋ ਕਿ ਲਗਭਗ ਗੱਭਣ ਹੋਣ ਦੇ ਕੁਝ ਕੁ ਟਾਈਮ ਦੇ ਵਿੱਚ ਕਾਬਲ ਆ। ਤਿੰਨ ਨਗ ਸੇਲ ਆ ਵੀਰ ਦੇ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ। ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਵੀਨ ਸਿੰਘ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਪੱਖੋਕੇ ਆ ਗਿਆ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
9815455511।
98154
53511।
53511। ਅੱਜ ਆਪਾਂ ਲਿਆਂਦੀਆਂ ਤਿੰਨ ਕੱਟੀਆਂ ਹਨਾ, ਤੇ ਆਪਾਂ ਮੰਨ ਕੇ ਚਲੋ ਲੋਕਲ ਹੀ ਪਿੰਡਾਂ 'ਚੋਂ ਫਿਰ ਲੱਭ ਕੇ ਲੈ ਆਉਂਦੇ ਹਨਾ।
ਹਾਂ ਹਾਂ, ਪਿੰਡਾਂ ਚ।
ਠੀਕ ਹੈ। ਪਹਿਲਾ ਨੰਬਰ ਤੇ ਜਿਹੜੇ ਆਪਾਂ ਵੱਡੀ ਝੋਟੀ ਦੇਖੀ ਜਾਂਦੇ ਆ, ਮਾੜੀ ਮੱਥੇ ਤੇ ਫੁੱਲੀ ਆ, ਕਿੰਨੀ ਕੁ ਉਮਰ ਆ ਲਗਭਗ ਇਹਦੀ?
ਇਹ ਬਈ 2 ਸਾਲ ਦੀ ਕੱਟੀ।
ਕੱਚੀ ਖੀਰੀ ਆ?
ਹਾਂ, ਕੱਚੀ।
ਠੀਕ ਹੈ। ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਹਨਾ?
ਨਾ ਨਾ, ਚਾਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਈ 32,500।
ਮਾਨਤਾਨ ਹੋ ਜਾਊਗਾ ਵਿੱਚੋਂ? ਠੀਕ ਹੈ। ਤੇ ਕੋਈ ਰਿਕਾਰਡ ਵਗੈਰਾ ਤਾਂ ਆਪਾਂ ਨੂੰ ਪਤਾ ਨਹੀਂ ਹੋਣੇ?
ਰਿਕਾਰਡ ਵਧੀਆ ਮੱਝਾਂ ਦੀਆਂ ਦੇਖ ਕੇ ਲਿਆਉਂਦੇ ਆ, ਫਿਰ ਬਾਕੀ ਹੁਣ ਗਾਹਾਂ ਤੱਕ ਕਰਨਾ ਅਗਲੇ ਦੀ।
ਠੀਕ ਹੈ, ਵੀ ਆਪਾਂ ਕਹੇ ਜੀ ਮਾਂ 20 ਦੀ 15 ਦੀ, ਉਹ ਗੱਲ ਦਾ ਫਾਇਦਾ ਕੋਈ ਨਹੀਂ।
ਹਾਂ, ਇਹ ਤਾਂ ਫਾਲਤੂ
ਪਰ ਮੰਨ ਕੇ ਚਲੋ ਵੀ ਜ਼ਿਮੀਂਦਾਰਾਂ ਦੇ ਘਰੋਂ ਚੋਂ ਆਈਆਂ ਵੀ ਆ, ਤੇ ਅੱਗੇ ਜ਼ਿਮੀਂਦਾਰ ਜਿਹੜਾ ਸਾਂਭਣ ਵਾਲਾ ਹੋਇਆ ਵੀ ਲੈ ਜਾਊਗਾ।
ਘਰਾਂ ਵਿੱਚ ਆਈਆਂ।
ਤੋਰੀ ਵੀਰ ਬਾਹਰ ਨੂੰ। ਸੋ ਗੱਲ ਵੀਰ ਦੀ ਵਧੀਆ ਲੱਗੀ, ਕਹਿੰਦਾ ਘਰਾਂ ਚੋਂ ਲੈ ਕੇ ਆਏ ਹੈਗੇ। ਕੋਈ ਮੰਨ ਕੇ ਚਲੋ ਵੀ ਆਪਣਾ ਜਿਹੜਾ ਏਰੀਆ ਹੈਗਾ ਬਰਨਾਲਾ ਮੌੜ ਏਰੀਆ, ਚੰਗੀਆਂ ਮੱਝਾਂ ਆਮ ਤਕਰੀਬਨ ਸਾਡੇ ਏਰੀਆ ਵਿੱਚ 10 ਤੋਂ 11 ਕਿਲੋ ਝੋਟੀ ਪਲੂਣ ਦੁੱਧ ਆਰਾਮ ਨਾਲ ਪਾ ਦਿੰਦੀ ਆ। ਸੋ ਥਣ ਤੁਹਾਨੂੰ ਦੇਖੋ ਕੱਟੀ ਦੇ ਚੰਗੇ ਸਾਫ ਸੁਥਰੇ, ਤੇ ਰੇਟ ਕੀਤਾ ਵੀਰ ਨੇ 32,500 ਹਨਾ, ਤੇ ਮਾਨਤਾਨ ਮਾੜਾ ਮੋਟਾ ਹੋ ਜਾਊਗਾ ਇਹ ਬੰਦੇ ਦਾ।
ਹੋ ਜੂਗਾ ਜੀ।
ਸੋ 32,500 ਵੀਰ ਨੇ ਬਿਲਕੁਲ ਜੈਨੂਅਨ ਜਿਹਾ ਰੇਟ ਮੰਗਿਆ, ਵਪਾਰ ਕਰਦਾ, ਦੋ ਪੈਸੇ ਦੇ ਵਿੱਚੋਂ ਕਮਾਈ ਕਰਨੀ ਆ। ਪਰ ਕੱਟੀ ਵੀਰ ਛੱਡ ਕੇ ਲੈ ਕੇ ਆਇਆ। ਪਿੱਠ ਪੁੱਠ ਦੀ ਬਣਤਰ ਦੇਖੋ, ਜੇਕਰ ਆਪਾਂ ਕੋਈ ਚੰਗਾ ਵੀਰ ਸਾਂਭਣ ਵਾਲਾ ਹੋਇਆ, ਕੱਟੀ ਤਕਰੀਬਨ 3 ਤੋਂ 4 ਮਹੀਨੇ ਵਿੱਚ ਗੱਭਣ ਹੋਣ ਦੇ ਕਾਬਲ ਆ ਗਈ। ਤੇ ਅੱਗੇ ਬਾਈ ਜੀ ਆਪਾਂ 2 ਨੰਬਰ ਜਿਹੜੀ ਕੱਟੀ ਦੇਖੀ ਜਾਂਦੇ ਹੈਗੇ, ਇਹਦੀ ਉਮਰ ਅੰਦਾਜ਼ਾ ਜਾਂ ਕਿੰਨੀ ਕੁ ਹੋਊ?
ਇਹ ਹੈਗੀ 1.5 ਸਾਲ ਦੀ।
1.5 ਸਾਲ ਦੀ ਕੱਟੀ ਆ। ਇਹਦਾ ਭਾਅ ਯਾਰ ਆਪਾਂ ਕੀ ਰੱਖਿਆ?
ਇਹ ਆ ਮੁੱਲ ਬਈ 25.5।
ਮਾਨਤਾਨ ਹੋ ਜਾਊਗਾ। ਤੋਰ ਦੀ ਬਾਹਰ ਨੂੰ। ਤੇ ਥਣ ਚਾਰ ਹੀ ਇਹਦੇ?
ਹਾਂ ਹਾਂ, ਥਣ ਥਣ ਵਧੀਆ ਪੂਰੀ ਟੌਪ।
ਠੀਕ ਹੈ। ਸੋ ਥਣ ਦੇਖੋ ਚਾਰੇ ਆ, ਕੋਈ ਫੋਟ ਸਾਂਗ ਨਹੀਂ। 25,500 ਰੁਪਿਆ ਕੱਟੀ ਦੀ ਕੀਮਤ ਆ। 1.5 ਸਾਲ ਲਗਭਗ ਇਹਦੀ ਨੀਅਰ ਅਬਾਊਟ ਉਮਰ ਹੋ ਗਈ ਕੱਟੀ ਦੀ। ਸੋਹਣੀ ਸਮੀ ਭਲੀ ਕੱਟੀ ਆ, ਸਿੰਗ ਵੀ ਕੁੰਡਾ ਮੋੜਦੀ ਤੁਰੀ ਆਉਂਦੀ ਆ, ਤੇ ਤੋਰਾ ਵਗੈਰਾ ਦੇਖੋ ਕੱਟੀ ਦਾ ਚੰਗਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਭਲੀ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਵਧੀਆ ਸੌਂਕਲਾ ਵੀਰ ਸਾਂਭਣ ਵਾਲਾ ਹੋਇਆ, ਸਾਲ ਦੇ ਅੰਦਰ ਅੰਦਰ ਕੱਟੀ ਨੇ ਆਸ ਲੱਗ ਜਾਣਾਗਾ। ਤੇ 25,500 ਰੁਪਿਆ ਵੀਰ ਨੇ ਰੱਖੀ ਹੈ ਇਹਦੀ ਕੀਮਤ। ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਆ। ਤੇ ਅੱਗੇ ਬਾਈ ਜੀ 3 ਨੰਬਰ ਤੇ ਕੱਟੀ ਖੜੀ ਹੈ ਜਿਹੜੀ।
ਇਹ ਹੈਗੀ ਬਈ 1.25 ਸਾਲ ਦੀ ਕੱਟੀ।
ਠੀਕ ਹੈ। ਥਣ ਦਿਖਾ ਦਈਏ ਪਹਿਲਾਂ ਆਪਾਂ ਇਹਦੇ।
ਹਾਂ, ਥਣ ਥਣ ਵਧੀਆ ਪੂਰੇ ਜਮਾ ਕੱਲੇ ਕੱਲਾ।
ਥਣ ਚਾਰੇ ਆ ਬਹੁਤ ਚੰਗੇ, ਝੋਲੀ ਪੂਰੀ ਸਾਫ ਸੁਥਰੀ ਦੇ ਕੱਟੀ ਹਨਾ। ਤੇ ਇਹਦਾ ਵੀਰੇ ਰੇਟ ਆਪਾਂ ਕੀ ਰੱਖਿਆ?
ਇਹ ਆ 22,000 ਰੁਪਏ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਤੀਜੇ ਨੰਬਰ ਤੇ ਕੱਟੀ ਆ, 22,000 ਰੁਪਈਆ ਇਹਦੀ ਕੀਮਤ ਆ ਕੱਟੀ ਦੀ। ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਤੇ ਪਲੀ ਪੁਲੀ ਵੀ ਚੰਗੀ ਆ।
ਸੋ ਦੇਖੋ, ਝੋਲੀ ਦੀ ਕੱਟੀ ਬਹੁਤ ਸਾਫ ਸੁਥਰੀ ਆ। ਇਹ ਵੀ ਕੱਟੀ ਥੋੜਾ ਟਾਈਮ ਸਾਂਭ ਕੇ ਲਗਭਗ ਸਾਲ ਸੰਭਾਈ ਖਾਊਗੀ। ਸਾਲ ਨੂੰ ਇਹਦੀ ਮੰਨ ਕੇ ਚੱਲੋ ਵੀ ਦੁੱਗਣੀ ਤੋਂ ਗਾਹਾਂ ਲੰਘ ਗਿਆ ਨੇ। ਸੋ ਦੇਖੋ, ਸਾਫ ਸੁਥਰੀ। ਸੋ ਵਪਾਰ ਦਾ ਕੰਮ ਕਰਦਾ ਵੀਰ, ਸਾਫ ਸੁਥਰੇ ਤਿੰਨ ਕੱਟੀਆਂ ਲੱਭ ਕੇ ਲੈ ਕੇ ਆਇਆ। ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।